ਬਾਕੀ ਨਵਜੋਤ ਸਿੰਘ ਸਿੱਧੂ ਦੇ ਕਰਕੇ ਹੀ ਸਾਰਾ ਕੁਝ ਹੋਇਆ ਸੀ ਤੇ ਅੱਜ ਭਾਵੇਂ ਉਹ ਨਾਲ ਨਹੀਂ ਹੈਗਾ, ਪਰ ਮਤਲਬ ਉਹਦੀ ਸਟਰੈਂਥ ਕਰਕੇ ਹੀ ਕਿਸੇ ਟਾਈਮ ਇਹ ਲੜਾਈ ਸ਼ੁਰੂ ਹੋਈ ਸੀ ਤੇ ਉਸ ਤੋਂ ਬਾਅਦ ਮੈਂ ਆਪਣੀ ਸਟਰੈਂਥ ਨਾਲ ਇਹਨੂੰ ਅੱਜ ਇੱਥੇ ਲੈ ਕੇ ਆਇਆ ਤੇ ਮੈਂ ਬਹੁਤ ਸੈਟੀਸਫਾਈਡ ਹਾਂ। ਜੀ, ਨਵਜੋਤ ਸਿੰਘ ਸਿੱਧੂ ਦਾ ਭੁਲੇਖਾ ਸੀ ਮੈਨੂੰ ਕਿ ਉਹ ਬਹੁਤ ਵਧੀਆ ਇਨਸਾਨ ਹੈ ਤੇ ਬਹੁਤ ਇਮਾਨਦਾਰ ਬੰਦਾ ਹੈ, ਤੇ ਉਹਦੇ ਭੁਲੇਖੇ ਵਿੱਚ ਮੈਂ ਉਹ ਇਨਕੁਆਇਰੀ ਕੀਤੀ ਸੀਗੀ, ਜਿਹਦਾ ਜਿਹੜਾ ਹੈਗਾ ਰਿਜ਼ਲਟ ਸਾਡੇ ਸਾਹਮਣੇ ਹੈ ਤੇ ਅੱਜ ਉਹ ਪੰਜਾਬ ਦਾ ਪ੍ਰਧਾਨ ਹੈ। ਤੇ ਉਹਦੇ ਵਾਰ-ਵਾਰ ਮੇਰੇ ਮੂੰਹ ਵਿੱਚੋਂ ਨਾਮ ਨਵਜੋਤ ਸਿੱਧੂ ਨਿਕਲ ਜਾਂਦਾ, ਹੌਲੀ ਹੌਲੀ ਟਾਈਮ ਲੱਗੂਗਾ, ਪਰ ਉਹਦਾ ਨਾਮ ਤਾਂ ਨਵਜੋਤ ਬੱਕਰੀ ਹੋਣਾ ਚਾਹੀਦਾ। ਜਿਵੇਂ ਉਹ ਨਵਜੋਤ ਬੱਕਰੀ ਸਾਹਿਬ ਦੀ ਜਿਹੜੀ ਮਿਹਰਬਾਨੀ ਦੇ ਨਾਲ ਇਹ ਸਾਰਾ ਕੁਝ ਹੋਇਆ ਸੀਗਾ, ਤੇ ਬੇਸ਼ੱਕ ਉਹਨੇ ਆਪਦੀਆਂ ਮਿਹਰਬਾਨੀਆਂ ਪਿੱਛੋਂ ਖਿੱਚ ਲਈਆਂ ਤੇ ਨਾ ਉਹਨਾਂ ਦੀ ਲੋੜ ਸੀਗੀ, ਪਰ ਅੱਜ ਤਾਂ ਉਹ ਪਹਿਲਾਂ ਪੰਜਾਬ ਸਰਕਾਰ ਨੂੰ, ਕਾਂਗਰਸ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ।
ਪੰਜਾਬ ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਵਿਵਾਦਾਂ ਦੀ ਆਡੀਓ ਵਾਇਰਲ ਹੋਣ ਨਾਲ ਸੁਰਖੀਆਂ ਵਿੱਚ ਆਏ ਲੁਧਿਆਣਾ ਨਗਰ ਨਿਗਮ ਬੋਰਡ ਵਿੱਚ ਬਤੌਰ ਡੀਐਸਪੀ ਤੈਨਾਤ ਬਲਵਿੰਦਰ ਸੇਖੋਂ ਨੂੰ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਬਰਖਾਸਤ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਬਲਵਿੰਦਰ ਸੇਖੋਂ ਵਿਚਕਾਰ ਹੋਈ ਤਕਰਾਰ ਦੀ ਇੱਕ ਆਡੀਓ ਕਲਿੱਪ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਸਰਕਾਰ ਵੱਲੋਂ ਬਰਖਾਸਤ ਕੀਤੇ ਜਾਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਲਵਿੰਦਰ ਸੇਖੋਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਉਹਨਾਂ ਦੇ ਕਾਰਗੁਜ਼ਾਰੀ ਲਈ ਇੱਕ ਤੋਹਫ਼ਾ ਦਿੱਤਾ ਗਿਆ ਹੈ ਕਿ ਉਹਨਾਂ ਦੇ ਰਿਟਾਇਰਮੈਂਟ ਵਾਲੇ ਦਿਨ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਹੈ। ਉਹਨਾਂ ਨੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਕਿਹਾ ਕਿ ਸਰਕਾਰ ਵੱਲੋਂ ਇਹ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਕੋਈ ਵਿਅਕਤੀ ਸਰਕਾਰ ਅਤੇ ਸਰਕਾਰ ਦੇ ਮੰਤਰੀ ਦੇ ਗਲਤ ਨੀਤੀਆਂ ਦਾ ਵਿਰੋਧ ਕਰਦੇ ਹਨ ਤਾਂ ਉਹਨਾਂ ਦਾ ਇਹੀ ਅੰਜਾਮ ਹੋਵੇਗਾ। ਉਹਨਾਂ ਨੇ ਕਿਹਾ ਕਿ ਉਹ ਸੋਚਦੇ ਹਨ ਕਿ ਨਵਜੋਤ ਸਿੰਘ ਸਿੱਧੂ ਇੱਕ ਆਮ ਇਮਾਨਦਾਰ ਨੇਤਾ ਹਨ। ਉਹਨਾਂ ਦੇ ਕਹਿਣ ਤੇ ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਜਾਂਚ ਕੀਤੀ ਸੀ, ਪਰ ਉਹਨਾਂ ਨੂੰ ਉਹਨਾਂ ਦੇ ਇਸ ਕਾਰਗੁਜ਼ਾਰੀ ਦਾ ਤੋਹਫ਼ਾ ਇਸ ਰੂਪ ਵਿੱਚ ਦਿੱਤਾ ਗਿਆ ਹੈ ਕਿ ਰਿਟਾਇਰਮੈਂਟ ਵਾਲੇ ਦਿਨ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਉਹ ਸਰਕਾਰ ਦੇ ਇਸ ਫੈਸਲੇ ਖਿਲਾਫ ਹਾਈ ਕੋਰਟ ਦਾ ਰੁਖ ਕਰਨਗੇ, ਕਿਉਂਕਿ ਉਹਨਾਂ ਕੋਲ ਇਸ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੈ।
ਆ ਮਾਮਲਾ ਤਾਂ ਬਹੁਤ ਦੇਰ ਤੋਂ ਪਬਲਿਕ ਡੋਮੇਨ ਵਿੱਚ ਹੈਗਾ। ਦੋ ਸਾਲ ਤਾਂ ਸਸਪੈਂਸ਼ਨ ਨੂੰ ਹੋ ਗਏ, ਤਿੰਨ ਸਾਲ ਮਾਮਲੇ ਸ਼ੁਰੂ ਹੋਏ ਨੂੰ ਹੋ ਗਏ। ਤਾਂ ਇਹ ਜਿਹੜੇ ਮਿਨਿਸਟਰ ਆਸ਼ੂ ਹੈ, ਇਹਨੇ ਸ਼ੁਰੂ ਕੀਤਾ ਸੀਗਾ ਤੇ ਅੱਜ ਖਤਮ ਵੀ ਇਹਦੇ ਵੱਲੋਂ ਕੀਤਾ ਗਿਆ, ਪਰ ਇਹਨਾਂ ਦੇ ਮੁਤਾਬਕ ਖਤਮ ਹੋਇਆ, ਮੇਰੇ ਮੁਤਾਬਕ ਇਹ ਸ਼ੁਰੂ ਹੋਇਆ, ਸ਼ੁਰੂ ਨਹੀਂ ਹੋਇਆ। ਇੱਕ ਵਧੀਆ ਮੋੜ ਲੈ ਕੇ ਇੱਕ ਹੋਰ ਰੂਪ ਅਖਤਿਆਰ ਕਰੂਗਾ ਆਉਣ ਵਾਲੇ ਦਿਨਾਂ ਵਿੱਚ, ਜਿਹੜਾ ਇਹਨਾਂ ਨੇ ਸੋਚਿਆ ਵੀ ਨਹੀਂ ਹੋਊਗਾ। ਤੋ ਇਹਨਾਂ ਨੇ ਤਾਂ ਆਪਦੇ ਜਾਣੇ ਖਤਮ ਕੀਤਾ, ਪਰ ਇਹ ਖਤਮ ਨਹੀਂ ਹੋਇਆ ਹੋਇਆ। ਤੋ ਜਿਹੜਾ ਸਮਾਂ ਹੈਗਾ, ਹਰ ਚੀਜ਼ ਦਾ ਜਵਾਬ ਹੁੰਦਾ। ਜਿਹੜਾ ਇਹ ਕੱਲ੍ਹ ਰਿਟਾਇਰਮੈਂਟ ਵਾਲੇ ਦਿਨ ਮੈਨੂੰ ਇਹਨਾਂ ਨੇ ਜਿਹੜਾ ਡਿਸਮਿਸਲ ਦਾ ਇਹ ਤੋਹਫਾ ਦਿੱਤਾ, ਇਹਨੂੰ ਮੈਂ ਤੋਹਫਾ ਹੀ ਕਹੂੰਗਾ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਇਹਨਾਂ ਨੇ ਕਈ ਵਾਰੀ ਧੱਕਾ ਕਰਨ ਵਾਲੇ ਨੂੰ ਪਤਾ ਨਹੀਂ ਲੱਗਦਾ ਕਿ ਉਹ ਧੱਕਾ ਕਰਦਾ ਤਾਂ ਉਹਦਾ ਕਿਤੇ ਬੈਨੀਫਿਟ ਵੀ ਹੋ ਸਕਦਾ। ਉਹਦੇ 'ਚ ਸਰਕਾਰ ਨੰਗੀ ਹੋਈ ਹੈ, ਜਿਹੜੇ 'ਚ ਸਿਸਟਮ ਨੰਗਾ ਹੋਇਆ, ਇਹਦੇ 'ਚ ਅਦਾਲਤਾਂ ਨੰਗੀਆਂ ਹੋਈਆਂ, ਹਰ ਇੱਕ ਚਿਹਰੇ ਜਿਹੜੇ ਹੈਗੇ ਆ। ਸੋਸ਼ਲ ਮੀਡੀਆ 'ਤੇ ਤੁਸੀਂ ਕੱਲ੍ਹ ਦਾ ਦੇਖੋ, ਹੁਣ ਦੇਖੋ ਸਾਰਾ ਕਿਵੇਂ ਲੋਕ ਜਿਹੜੇ ਹੈਗੇ ਇਹਨੂੰ ਮਤਲਬ ਦੇਖ ਰਹੇ ਆ। ਸੋਸ਼ਲ ਮੀਡੀਆ ਨੂੰ ਬਹੁਤ ਛੋਟੀ ਚੀਜ਼ ਮੰਨਣਾ ਬਹੁਤ ਵੱਡੀ ਗਲਤੀ ਸਾਬਤ ਹੋਊਗੀ ਆਉਣ ਵਾਲੇ ਸਿਸਟਮ ਵਿੱਚ, ਕਿਉਂਕਿ ਹੁਣ ਦੇ ਪੋਲੀਟੀਕਲ ਸਿਸਟਮ ਨੂੰ ਤੋੜਨ ਵਾਸਤੇ ਜੇ ਕੋਈ ਹਥਿਆਰ ਬਾਕੀ ਹੈ ਤਾਂ ਸਿਰਫ ਸੋਸ਼ਲ ਮੀਡੀਆ ਹੈ।
ਕਿਉਂਕਿ ਸਾਰਾ ਸਿਸਟਮ ਇਹਨਾਂ ਨੇ ਆਪਣੇ ਕਾਬੂ ਕਰ ਲਿਆ। ਸਾਰੀਆਂ ਵੱਖ-ਵੱਖ ਪਾਰਟੀਆਂ ਨੇ ਧਰਮਾਂ 'ਚ ਵੰਡ ਕੇ, ਪਾਰਟੀਆਂ 'ਚ ਵੰਡ ਕੇ ਸਾਰੇ ਲੋਕਾਂ ਨੂੰ ਜਿਹੜਾ ਅੱਡੋ ਅੱਡ ਕਰਕੇ ਸਾਜ਼ਿਸ਼ਾਂ ਦੇ ਤਹਿਤ ਸਰਕਾਰਾਂ ਬਣਦੀਆਂ ਆਈਆਂ। ਗਾਂਹ ਵੀ ਹੁਣ ਇਸੇ ਸਾਜ਼ਿਸ਼ ਵਿੱਚ ਬੈਠੇ ਆ ਬਣਾਉਣ ਵਾਸਤੇ, ਪਰ ਕੁਝ ਲੋਕ ਜਾਗੇ ਆ, ਉੱਠੇ ਆ। ਆਉਣ ਵਾਲੇ ਸਮੇਂ ਵਿੱਚ ਜ਼ਰੂਰ ਕੋਸ਼ਿਸ਼ ਕਰਾਂਗੇ ਜਿਹੜਾ ਇਹ ਚੱਕਰਵਿਊ ਤੋੜ ਕੇ ਲੋਕਾਂ ਨੂੰ ਸਹੀ ਰਸਤਾ ਵਿਖਾਈਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਅਗਵਾਈ ਕਰਨ ਵਾਸਤੇ ਕੋਈ ਚੰਗੇ ਬੰਦੇ ਅੱਗੇ ਆਉਣ ਤੇ ਪੰਜਾਬ ਦੇ ਲੋਕਾਂ ਦਾ ਕੋਈ ਭਲਾ ਹੋਵੇ।
ਸਰ, ਇੱਕ ਪ੍ਰੋਜੈਕਟ ਦੇ ਸੀ ਐਲ ਏ ਦੀ ਜਾਂਚ ਕਰ ਰਹੇ ਸੀ, ਉਸ ਤੇ ਆਇਆ ਕੀ ਸੀ ਕਿ ਤੁਹਾਡੀ ਮੰਤਰੀ ਦੇ ਨਾਲ ਬਹਿਸ ਹੋਈ, ਉਸ ਤੋਂ ਬਾਅਦ ਆਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਇਹ ਸਾਰਾ ਮਸਲਾ ਹੁੰਦਾ।
ਬੜਾ ਛੋਟਾ ਕੁਐਸਚਨ ਹੈ, ਇਹ ਬਹੁਤ ਵਾਰੀ ਜਵਾਬ ਹੋ ਚੁੱਕਿਆ। ਕੋਈ ਉਸਾਰੂ ਜੀ ਗੱਲ ਨਵੇਂ ਮੌਕੇ ਦੀ ਅੱਜ ਦੀ ਪੁੱਛੋ ਤਾਂ ਦਸੀਏ, ਇਹ ਦੁਹਰਾ ਕੇ ਕੋਈ ਬਹੁਤਾ ਆਉਂਦਾ ਨਹੀਂ, ਕੋਈ ਗੱਲ ਨੂੰ ਫਿਰ ਮੈਂ ਵਾਰ-ਵਾਰ ਦੱਸਾਂ। ਤੁਸੀਂ ਅੱਜ ਤੇ ਕੁਐਸਚਨ ਕਰੋ, ਮੈਂ ਤੁਹਾਡਾ ਕਰਨਾ। ਇਹ ਗੱਲ ਬਹੁਤ ਵਾਰੀ ਹੋ ਚੁੱਕੀ ਹੈ ਤੇ ਬਹੁਤ ਦੁਨੀਆ ਨੂੰ ਸਾਰੀ ਨੂੰ ਪਤਾ ਵੀ ਕੀ ਹੋਇਆ ਸੀ ਕੀ ਨਹੀਂ।
ਤੇ ਫਿਰ ਵੀ ਕਿਸ ਚੀਜ਼ ਨੂੰ ਲੈ ਕੇ ਤਕਰਾਰ ਹੋਇਆ ਸੀ?
ਤਕਰਾਰ ਤਾਂ ਇਨਕੁਆਇਰੀ ਸੀਗੀ, ਠੀਕ ਕੰਮ ਕਰ ਰਹੇ ਸੀ। ਨਵਜੋਤ ਸਿੰਘ ਸਿੱਧੂ ਦਾ ਭੁਲੇਖਾ ਸੀ ਮੈਨੂੰ ਕਿ ਉਹ ਬਹੁਤ ਵਧੀਆ ਇਨਸਾਨ ਹੈ ਤੇ ਬਹੁਤ ਇਮਾਨਦਾਰ ਬੰਦਾ, ਤੇ ਉਹਦੇ ਭੁਲੇਖੇ ਵਿੱਚ ਮੈਂ ਉਹ ਇਨਕੁਆਇਰੀ ਕੀਤੀ ਸੀਗੀ, ਤੇ ਜਿਹਦਾ ਜਿਹੜਾ ਹੈਗਾ ਰਿਜ਼ਲਟ ਸਾਡੇ ਸਾਹਮਣੇ ਹੈ। ਤੇ ਅੱਜ ਉਹ ਪੰਜਾਬ ਦਾ ਪ੍ਰਧਾਨ ਹੈ ਤੇ ਉਹਦੇ ਵਾਰ-ਵਾਰ ਮੇਰੇ ਮੂੰਹ ਵਿੱਚੋਂ ਨਾਮ ਨਵਜੋਤ ਸਿੱਧੂ ਨਿਕਲ ਜਾਂਦਾ, ਹੌਲੀ ਹੌਲੀ ਟਾਈਮ ਲੱਗੂਗਾ, ਪਰ ਉਹਦਾ ਨਾਮ ਤਾਂ ਨਵਜੋਤ ਬੱਕਰੀ ਹੋਣਾ ਚਾਹੀਦਾ। ਜਿਵੇਂ ਉਹ ਆਪਣੇ ਆਪਣੇ ਆਪ ਨੂੰ ਉਭਾਰਦਾ, ਹਰ ਗੱਲ ਆਪਦੇ ਤੇ ਲੈ ਕੇ ਮੈਂ ਮੈਂ ਦੇ ਨਾਲ ਹੀ ਹਰ ਗੱਲ ਪੂਰੀ ਕਰਦਾ। ਉਹ ਨਵਜੋਤ ਬੱਕਰੀ ਸਾਹਿਬ ਦੀ ਜਿਹੜੀ ਮਿਹਰਬਾਨੀ ਦੇ ਨਾਲ ਇਹ ਸਾਰਾ ਕੁਝ ਹੋਇਆ ਸੀਗਾ, ਤੇ ਬੇਸ਼ੱਕ ਉਹਨੇ ਆਪਦੀਆਂ ਮਿਹਰਬਾਨੀਆਂ ਪਿੱਛੋਂ ਖਿੱਚ ਲਈਆਂ ਤੇ ਨਾ ਉਹਨਾਂ ਦੀ ਲੋੜ ਸੀਗੀ, ਪਰ ਅੱਜ ਤਾਂ ਉਹ ਪਹਿਲਾਂ ਪੰਜਾਬ ਸਰਕਾਰ ਨੂੰ, ਕਾਂਗਰਸ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ, ਇਸ ਕਰਕੇ ਬਿਜ਼ੀ ਹੈ ਥੋੜ੍ਹੇ ਜਿਹੇ। ਤੇ ਜਦੋਂ ਤੱਕ ਉਹ ਵਿਹਲੇ ਹੋਣਗੇ ਉਦੋਂ ਤੱਕ ਨਾ ਸਰਕਾਰ ਰਹਿਣੀ ਹੈ ਨਾ ਕਾਂਗਰਸ ਰਹਿਣੀ ਹੈ। ਤੇ ਬਾਕੀ ਜਿਹੜਾ ਆਉਣ ਵਾਲਾ ਸਮਾਂ ਬਚੂਗਾ ਜਾਂ ਜਿਹੜਾ ਸਿਸਟਮ ਰਹਿੰਦਾ ਹੋਊਗਾ ਉਹਦੇ ਨਾਲ ਕਿਸ ਤਰ੍ਹਾਂ ਦੇਖਾਂਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਨਵਜੋਤ ਸਿੰਘ ਸਿੱਧੂ ਦੀ ਕਰਕੇ ਹੀ ਸਾਰਾ ਕੁਝ ਹੋਇਆ ਸੀ, ਤੇ ਅੱਜ ਭਾਵੇਂ ਉਹ ਨਾਲ ਨਹੀਂ ਹੈਗਾ, ਪਰ ਮਤਲਬ ਉਹਦੀ ਸਟਰੈਂਥ ਕਰਕੇ ਹੀ ਕਿਸੇ ਟਾਈਮ ਇਹ ਲੜਾਈ ਸ਼ੁਰੂ ਹੋਈ ਸੀ, ਤੇ ਉਸ ਤੋਂ ਬਾਅਦ ਮੈਂ ਆਪਣੀ ਸਟਰੈਂਥ ਨਾਲ ਇਹਨੂੰ ਅੱਜ ਇੱਥੇ ਲੈ ਕੇ ਆਇਆ ਤੇ ਮੈਂ ਬਹੁਤ ਸੈਟਿਸਫਾਈਡ ਹਾਂ ਇਹਦੇ ਉੱਤੇ।
ਸਰ, ਜਦੋਂ ਵੀ ਕਿਸੇ ਅਧਿਕਾਰੀ ਨੂੰ ਸਸਪੈਂਡ ਕੀਤਾ ਜਾਂਦਾ, ਉਹ 'ਤੇ ਇੱਕ ਪ੍ਰਕਿਰਿਆ ਦੇ ਤਹਿਤ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਬਰਖਾਸਤ ਕੀਤਾ ਜਾਂਦਾ। ਕੀ ਇਸ ਜਾਂਚ ਪ੍ਰਕਿਰਿਆ ਦੇ ਵਿੱਚ ਕੀ ਗਲਤੀ ਦਿਖਾਈ ਗਈ ਹੈ ਤੁਹਾਨੂੰ?
ਨਹੀਂ, ਕੁਛ ਨਹੀਂ ਦਿਖਾਇਆ ਗਿਆ ਜੀ, ਇਹਨਾਂ ਨੇ ਬਿਲਕੁਲ ਵਨ ਸਾਈਡਡ ਧੱਕਾ ਕੀਤਾ। ਜਿਹੜੇ ਕੋਈ ਐਲੀਗੇਸ਼ਨ ਹੈਗੇ ਸੀ ਨਾ ਉਹ ਹੈਗੇ ਸੀ, ਝੂਠ ਸੀਗੇ। ਤੇ ਜਿਹੜੇ ਅਫਸਰਾਂ ਨੇ ਮਤਲਬ ਇਹਦੇ 'ਚ ਸਾਜ਼ਿਸ਼ ਕਰਕੇ ਮਤਲਬ ਇਹਨੂੰ ਸਿਰੇ ਚੜਾਇਆ ਹੈ, ਉਹ ਸਾਰੇ ਅਫਸਰਾਂ ਨੂੰ ਸੁਨੇਹਾ ਹੈ ਮੇਰਾ, ਭਾਵੇਂ ਉਹ ਡੀ ਜੀ ਪੀ ਹੋਵੇ, ਭਾਵੇਂ ਉਹ ਹੋਮ ਸੈਕਟਰੀ ਹੋਵੇ, ਭਾਵੇਂ ਉਹਦੇ ਥੱਲੇ ਕੰਮ ਕਰਦੇ ਏ ਡੀ ਜੀ ਪੀ ਤੇ ਹੋਰ ਕਮਾਂਡੈਂਟ ਲੈਵਲ ਦੇ ਅਫਸਰ ਹੋਣ, ਉਹ ਆਪਣਾ ਧਿਆਨ ਰੱਖਣ। ਜਿੰਨਾ ਚਿਰ ਮੈਂ ਇਹ ਆਵਾਜ਼ ਜਿਉਂਦੀ ਹੈ, ਇਹਨਾਂ ਦਾ ਜਿਉਣਾ ਹਰਾਮ ਕਰਕੇ ਰੱਖੂੰਗਾ। ਤੇ ਇਸ ਕਰਕੇ ਇਹ ਨਾ ਸਮਝਣ ਕਿ ਅੱਜ ਇਹਦੀ ਆਵਾਜ਼ ਨੂੰ ਬੰਦ ਕੀਤਾ ਗਿਆ, ਇਹ ਆਵਾਜ਼ ਤਾਂ ਤਿੱਖੀ ਹੋਈ ਹੈ। ਮੈਂ ਕਹਿੰਦਾ ਮੇਰੇ ਦੀਵੇ ਵਿੱਚ ਤੇਲ ਪਾਇਆ, ਦੀਵੇ 'ਚ ਲਾਈਟ ਘਟੀ ਹੋਈ ਸੀਗੀ ਤੇ ਹੁਣ ਉਹ ਲਾਈਟ ਪੂਰੀ ਹੋ ਗਈ ਹੈ। ਇਹ ਬਾਈ ਨੇਮ ਮੈਂ ਕਹਿੰਦਾ ਇਹਨਾਂ ਨੂੰ ਸਮੇਤ ਹਾਈ ਕੋਰਟਾਂ ਦੇ, ਠੀਕ ਹੈ, ਕੋਰਟਾਂ ਨੇ ਵੀ ਨਾਲ ਸਾਜ਼ਿਸ਼ ਰਚੀ ਹੈ, ਰਲ ਕੇ ਮਤਲਬ ਨੰਗਿਆਂ ਕਰਕੇ ਇਹਨਾਂ ਨੇ ਮੈਨੂੰ ਮੈਦਾਨ ਦੇ ਵਿੱਚ ਇਹ ਕਤਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਉਹ ਕਹਿੰਦੇ ਹੁੰਦੇ ਜਦੋਂ ਕਈ ਵਾਰੀ ਇਹੋ ਜਿਹੇ ਕਤਲ ਹੁੰਦੇ ਤੇ ਇੱਕ ਇੱਕ ਕਤਰੇ ਤੋਂ ਅੱਗੇ ਜਿਹੜੇ ਹੁੰਦੀਆਂ ਮੁਹਿੰਮਾਂ ਬਣ ਜਾਂਦੀਆਂ ਹੁੰਦੀਆਂ, ਤੇ ਇਹ ਕਤਲ ਕਾਫੀ ਮਹਿੰਗਾ ਪਊਗਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ, ਥੋੜ੍ਹੇ ਜਿਹੇ ਦੋ ਚਾਰ ਮਹੀਨੇ 'ਚ ਪਤਾ ਲੱਗ ਜੂ।
ਕੀ ਹੁਣ ਤੁਸੀਂ ਇਸ ਲੈ ਕੇ ਕੋਰਟ ਦਾ ਰੁਖ ਕਰੋਗੇ, ਹਾਈ ਕੋਰਟ ਦਾ?
ਬਿਲਕੁਲ ਕਰਾਂਗੇ ਜੀ। ਹਾਈ ਕੋਰਟ ਤੋਂ ਇਲਾਵਾ ਤੁਹਾਡੇ ਕੋਲ ਚਾਰਾ ਨਹੀਂ ਕੋਈ ਹੈ। ਰੁੱਖ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਹਾਈ ਕੋਰਟਾਂ ਵਿੱਚ ਵਿਕੇ ਹੋਏ ਲੋਕ ਬੈਠੇ ਆ, ਉਹ ਆਪਣੀਆਂ ਜ਼ਮੀਰਾਂ ਗਿਰਵੀ ਰੱਖ ਕੇ ਇਹਨਾਂ ਕੁਰਸੀਆਂ ਤੇ ਪਹੁੰਚਦੇ ਆ, ਤੇ ਫਿਰ ਉਹਨਾਂ ਕੋਲ ਉਮੀਦ ਰੱਖਣੀ ਜਿਹੜੀ ਕੋਈ ਬਹੁਤੀ ਉਹ ਉਹ ਬੇਮਾਨੀ ਹੁੰਦੀ ਹੈ। ਪਰ ਕੀ ਕਰੋਗੇ ਕੀ ਤੁਸੀਂ? ਹੋਰ ਹੱਲ ਕੋਈ ਨਹੀਂ ਹੈਗਾ, ਕੁਝ ਉਮੀਦ ਕੋਈ ਨਹੀਂ ਹੈਗੀ। ਜਾਵਾਂਗੇ, ਕਿਉਂਕਿ ਜੋ ਇਹ ਨਾ ਦੇਣਗੇ ਉਹ ਤਾਂ ਪਹਿਲਾਂ ਹੀ ਅਸੀਂ ਪ੍ਰਿਪੇਅਰ ਆ ਉਹਦੇ ਵਾਸਤੇ। ਪੈਨਸ਼ਨਾਂ ਨਾ ਦੇਣਗੇ, ਮੇਰੇ ਫੰਡਸ ਰੋਕ ਲੈਣਗੇ, ਕੀ ਫਰਕ ਪੈਂਦਾ? ਨਾ ਸਹੀ, ਕੋਈ ਗੱਲ ਨਹੀਂ। ਜੇ ਇਹ ਨੌਕਰੀ ਨਾ ਹੁੰਦੀ ਜਾਂ ਇਹ ਪੈਸਾ ਨਾ ਆਉਣਾ ਹੁੰਦਾ, ਫਿਰ ਵੀ ਤਾਂ ਜ਼ਿੰਦਗੀ ਚੱਲਦੀ ਸੀਗੀ। ਤਾਂ ਪਰ ਮੈਂ ਇਹਦੇ ਵਿੱਚ ਜਿਹੜਾ ਰੋਲ ਜਿਹੜਾ ਹੈਗਾ ਸਭ ਦਾ ਸਾਂਝਾ। ਜ਼ਰੂਰ ਹਾਈ ਕੋਰਟ ਜਾਵਾਂਗੇ, ਪਰ ਬਿਨਾਂ ਕਿਸੇ ਉਮੀਦ ਤੋਂ ਜਾਵਾਂਗੇ, ਕਿਉਂਕਿ ਹਾਈ ਕੋਰਟਾਂ ਜਿਹੜੀਆਂ ਹੈਗੀਆਂ ਵਿਕੀਆਂ ਹੋਈਆਂ ਤੇ ਨੀਵੇਂ ਕਿਰਦਾਰ ਦੇ ਲੋਕ ਉਹਨਾਂ ਕੁਰਸੀਆਂ ਤੇ ਵੱਡੀਆਂ ਤੇ ਬੈਠੇ।